Sirhind ਸ਼ਹਿਰ, ਅੱਜ ਦਸ ਅਗਸਤ ਦਿਨ ਐਤਵਾਰ ਸ਼ਹਿਰ ਵਿੱਚ ਪਿਛਲੇ ਪੰਜੀ ਸਾਲ ਤੋਂ ਸੈਨੀਟਰੀ ਦੀ ਸੇਵਾ ਨਿਭਾ ਰਹੇ ਮਿੱਕੀ ਹਾਰਡਵੇਅਰ ਐਂਡ ਸੈਨੀਟਰੀ ਸਟੋਰ ਨਾਮ ਹੇਠ ਵੱਡੇ ਸ਼ੋਰੂਮ ਦਾ ਉਦਘਾਟਨ ਕੀਤਾ ਗਿਆ। ਜਿਸ ਦਾ ਉਦਘਾਟਨ ਕਰਨ ਲਈ ਕਰਨਵੀਰ ਸਿੰਘ ਰਾਏ ਮੁੱਖ ਮਹਿਮਾਨ ਵਜੋਂ ਪਹੁੰਚੇ। ਸ਼ੋਰੂਮ ਦੇ ਮਾਲਿਕ ਮਿੱਕੀ ਨੇ ਦੱਸਿਆ ਕਿ ਠਾਕੁਰ ਜੀ ਦੇ ਅਸ਼ੀਰਵਾਦ ਸਦਕਾ ਪਿਛਲੇ ਪੰਜੀ ਸਾਲ ਤੋਂ ਸੈਨੀਟਰੀ ਅਤੇ ਹਾਰਡਵੇਅਰ ਦੇ ਕੰਮ ਵਿੱਚ ਸੇਵਾ ਕਰਦੇ ਆ ਰਹੇ ਹਨ। ਦੁਕਾਨ ਛੋਟੀ ਹੋਣ ਅਤੇ ਵਰਾਇਟੀ ਜ਼ਿਆਦਾ ਹੋਣ ਕਾਰਨ ਕੁਝ ਮੁਸ਼ਕਿਲ ਪੇਸ਼ ਆ ਰਹੀ ਸੀ, ਇਸ ਲਈ ਅੱਜ ਆਪਣੇ ਮਹਿਮਾਨਾਂ ਅਤੇ ਮਿੱਤਰਾਂ ਦੇ ਨਾਲ ਵੱਡੇ ਸ਼ੋਰੂਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਵਿੱਚ ਮੈਨੂੰ ਆਪਣੇ ਸਤਿਕਾਰਯੋਗ ਪਿਤਾ ਸ਼੍ਰੀ ਕਸ਼ਮੀਰੀ ਲਾਲ ਘਈ ਜੀ ਦਾ ਆਸ਼ੀਰਵਾਦ ਅਤੇ ਸਹਿਯੋਗ ਸਦਾ ਹੀ ਮਿਲਦਾ ਰਿਹਾ। ਅੱਜ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਉਨ੍ਹਾਂ ਦੇ ਮਿੱਤਰਾਂ ਤੋਂ ਇਲਾਵਾ ਉਨ੍ਹਾਂ ਦੇ ਭਰਾ ਵਨੀਤ ਘਈ, ਜੀਜਾ ਨਰਿੰਦਰ ਗੁਲਾਟੀ, ਜਵਾਈ ਅਭੇ ਭਾਟੀਆ, ਰਾਜੇਸ਼ ਕਮਲ, ਕਾਲਾ ਸਿੰਘ ਤੇਜੀ, ਰਾਜੇਸ਼ ਉੱਪਲ ਅਤੇ ਬਿੱਟੂ ਸੂਦ ਆਦਿ ਵੀ ਮੌਜੂਦ ਸਨ।
ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਮਿੱਕੀ ਜੀ, ਇਹਨਾਂ ਨੇ ਅੱਜ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਇੱਥੇ ਅੱਜ ਅੱਜ ਅਸੀਂ ਆਏ ਹਾਂ। ਅਸੀਂ ਮੈਂ ਪ੍ਰਮਾਤਮਾ ਅੱਗੇ ਕਾਮਨਾ ਕਰਦਾ ਕਿ ਇਹਨਾਂ ਦੇ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪਾਵੇ। ਪ੍ਰਮਾਤਮਾ ਜਿਹੜੀਆਂ ਵੀ ਇਹਨਾਂ ਦੀਆਂ ਮੁਰਾਦਾਂ ਨੇ ਪੂਰੀਆਂ ਕਰੇ, ਇਹ ਚੰਗਾ ਕੰਮ ਕਰਦੇ ਰਹਿਣ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇਹਨਾਂ ਦਾ ਬਿਜ਼ਨਸ ਚੱਲੇ, ਇਹੀ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਅੱਜ ਮੁਕੇਸ਼ ਕੁਮਾਰ ਮਿੱਕੀ ਹਾਰਡਵੇਅਰ ਸਟੋਰ ਦੀ ਤਰਫੋਂ ਓਪਨਿੰਗ ਕੀਤੀ ਗਈ ਹੈ। ਮੈਂ ਉਮੀਦ ਕਰਦਾ ਹਾਂ ਕਿ ਸਭ ਲੋਕ ਇਹਦਾ ਸਹਿਯੋਗ ਕਰਨਗੇ ਅਤੇ ਦੁਕਾਨ ਨੂੰ ਚਲਾਉਣ ਵਾਸਤੇ ਸਮਰਥਨ ਦੇਣਗੇ। ਬਹੁਤ ਬਹੁਤ ਧੰਨਵਾਦ।
ਅੱਜ ਮੇਰੀ ਦੁਕਾਨ ਮਿੱਕੀ ਹਾਰਡਵੇਅਰ ਐਂਡ ਸੈਨੀਟਰੀ ਸਟੋਰ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਮਾਨਯੋਗ ਐਮਐਲਏ ਸਾਹਿਬ ਨੇ ਰਿਬਨ ਕੱਟ ਕੇ ਉਦਘਾਟਨ ਕੀਤਾ। ਮੈਂ ਧੰਨਵਾਦ ਕਰਦਾ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਸਹਿਯੋਗ ਨਾਲ ਇੱਥੇ ਤੱਕ ਪਹੁੰਚਾਇਆ। ਧੰਨਵਾਦ।